AAPSI SAANJH T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਤਹਿਸੀਲ ਬਿਸ਼ਨਾਹ ਜੰਮੂ ਤੋਂ। ਜੰਮੂ ਤੋਂ ਇਹ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਬਿਸ਼ਨਾਹ ਦੇ ਸਿਕੰਦਰਪੁਰ ਇਲਾਕੇ ਦੇ ਵਿੱਚ ਜ਼ਮੀਨ ਤੇ ਕਬਜ਼ਾ ਕਰਨ ਵਾਲੇ ਅਤੇ N D P S act ਯਾਨੀ ਕਿ ਡਰੱਗਸ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਲੋਕਾਂ ਦੀ ਜਿਹੜੇ ਘਰ ਨੇ ਉਹ ਢਾਏ ਜਾ ਰਹੇ ਨੇ। ਕਰੀਬ ਇੱਕ ਸੌ ਤੀਹ ਕਨਾਲ ਸਰਕਾਰੀ ਅਤੇ ਕਸਟੋਡੀਅਨ ਜ਼ਮੀਨ ਨੂੰ ਵਾਪਸ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਆਪਣੇ ਹੱਥ ਲਿਆ ਗਿਆ ਹੈ। ਉਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਡਿਮੋਲਿਸ਼ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਜੰਮੂ ਵੱਲੋਂ ਕਬਜ਼ਾ ਹਟਾਉਣ ਤੇ ਤੋੜ-ਫੋੜ ਦੀ ਮੁਹਿੰਮ ਜਿਹੜੀ ਹੈ ਉਹ ਚਲਾਈ ਗਈ ਹੈ। ਬਿਸ਼ਨਾਹ ਤਹਿਸੀਲ ਦੇ ਸਿਕੰਦਰਪੁਰ ਪਿੰਡ ਦੇ ਵਿੱਚ ਕਰੋੜਾਂ ਦੀ ਜ਼ਮੀਨ ਵਾਪਸ ਲਈ ਗਈ। ਇਹ ਮੁਹਿੰਮ ਜ਼ਿਲ੍ਹਾ ਮੈਜਿਸਟ੍ਰੇਟ ਜੰਮੂ ਦੇ ਡਾਕਟਰ ਰਾਕੇਸ਼ ਮਿਨਹਾਸ ਦੇ ਹੁਕਮਾਂ ਤੇ ਐਸਐਸਪੀ ਜੰਮੂ ਜੋਗਿੰਦਰ ਸਿੰਘ ਜੀ ਅਤੇ ਸਾਰੇ ਪ੍ਰਸ਼ਾਸਨ ਨੇ ਮਿਲ ਕੇ ਚਲਾਈ ਹੈ। ਖਸਰਾ ਨੰਬਰ ਤਿੰਨ ਸੌ ਅੱਠ, ਤਿੰਨ ਸੌ ਉਨਾਨਵੇਂ, ਬਾਈ ਜ਼ੀਰੋ ਛੇ ਦੇ ਹੇਠਾਂ ਆਉਣ ਵਾਲੀ ਇਹ ਸਾਰੀ ਜਿਹੜੀ ਇੱਕ ਸੌ ਤੀਹ ਕਨਾਲ ਜ਼ਮੀਨ ਹੈ, ਇਹਦੇ ਉੱਤੇ ਜਿਹੜਾ ਕਬਜ਼ਾ ਕਰਨ ਵਾਲੇ ਤੇ ਜਾਂ ਫਿਰ ਉਹ ਲੋਕੀ ਜਿਹੜੇ ਡਰੱਗਸ ਦੇ ਵਿੱਚ ਸ਼ਾਮਲ ਨੇ, ਡਰੱਗ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੂੰ ਉਹਨਾਂ ਦੇ N D P S act ਦੇ ਵਿੱਚ ਬੁੱਕ ਕੀਤਾ ਗਿਆ ਸੀ, ਉਹਨਾਂ ਅਪਰਾਧੀਆਂ ਨੇ ਜਿਹੜਾ ਗੈਰ ਕਾਨੂੰਨੀ ਕਬਜ਼ਾ ਕੀਤਾ ਹੋਇਆ ਸੀ, ਉਸ ਗੈਰ ਕਾਨੂੰਨੀ ਕਬਜ਼ੇ ਤੇ ਉੱਤੇ ਬਣੀਆਂ ਇਮਾਰਤਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਸਰਕਾਰੀ ਜ਼ਮੀਨ ਦੇ ਐਸੇ ਗੈਰ ਕਾਨੂੰਨੀ ਕਬਜ਼ਿਆਂ ਦੇ ਖਿਲਾਫ ਚੇਤਾਵਨੀ ਦਿੱਤੀ ਹੈ ਅਤੇ ਕਬਜ਼ਾ ਕਰਨ ਵਾਲਿਆਂ ਨੂੰ ਵੀ ਇਹ ਕਿਹਾ ਹੈ ਕਿ ਨਿਯਮ ਤੋੜਨ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਅੱਜ ਦੇ ਅੱਜ ਦੇ ਇਸ ਆਪਰੇਸ਼ਨ ਨੂੰ ਜੇ ਦੇਖਿਆ ਜਾਵੇ ਤਾਂ ਇਹ ਆਪਰੇਸ਼ਨ ਸੰਬੰਧਿਤ ਵਿਭਾਗ ਨੂੰ ਸੰਬੰਧਿਤ ਵਿਭਾਗ ਨੇ ਜਿਹੜਾ ਹੈ, ਖਾਸ ਕਰਕੇ ਰੈਵਨਿਊ ਡਿਪਾਰਟਮੈਂਟ ਅਤੇ ਪੁਲਿਸ ਪ੍ਰਸ਼ਾਸਨ ਜਿਹੜੇ ਨੇ, ਉਹਨਾਂ ਦੋਨਾਂ ਨੇ ਮਿਲ ਕੇ ਇਹ ਜਿਹੜੀ ਬਹੁਤ ਵੱਡੀ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਜੋ ਤੋੜ-ਫੋੜ ਹੈ ਕੀਤੀ ਗਈ ਹੈ ਇਹਨਾਂ ਦੀ ਪ੍ਰਾਪਰਟੀਆਂ ਨੂੰ, ਇਹ ਪ੍ਰਾਪਰਟੀਆਂ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਕਿ N D P S act ਦੇ ਹੇਠਾਂ ਬੁੱਕ ਲੋਕਾਂ ਦੀਆਂ ਨੇ ਜਾਂ ਔਰ ਉਹਨਾਂ ਨੇ ਨਾਲ ਹੀ ਨਾਲ ਜਿਹੜਾ ਹੈ ਉਹ ਕਬਜ਼ਾ ਜਿਹੜਾ ਹੈ ਇਸ ਸਾਰੀ ਜ਼ਮੀਨ ਦੇ ਉੱਤੇ ਕੀਤਾ ਹੋਇਆ ਸੀ। ਆਪ ਜੀ ਨੂੰ ਦੱਸ ਦਈਏ ਕਿ ਸਿਕੰਦਰਪੁਰ ਕੋਠੇ ਦੇ ਇਲਾਕੇ ਦੇ ਵਿੱਚ ਕਾਫੀ ਐਸੀਆਂ ਗਤੀਵਿਧੀਆਂ ਜਿਹੜੀਆਂ ਪਿਛਲੇ ਦਿਨੀ ਦੇਖੀਆਂ ਜਾ ਰਹੀਆਂ ਸੀ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਫੀ ਕ੍ਰਾਈਮ ਰੇਟ ਵੀ ਉਸ ਇਲਾਕੇ ਦੇ ਵਿੱਚ ਵੱਧ ਚੁੱਕਿਆ ਸੀ, ਜਿਹਨੂੰ ਦੇਖਦੇ ਹੋਏ ਗੈਰ ਕਾਨੂੰਨੀ ਕਬਜ਼ਿਆਂ ਦੇ ਉੱਤੇ ਅਤੇ N D P S N D P S act ਦੇ ਤਹਿਤ ਬੁੱਕ ਹੋਏ ਲੋਕਾਂ ਦੀਆਂ ਜਿਹੜੀਆਂ ਗੈਰ ਕਾਨੂੰਨੀ ਪ੍ਰਾਪਰਟੀਆਂ ਨੇ, ਉਹਨਾਂ ਦੇ ਉੱਤੇ ਜਿਹੜਾ ਹੈ ਵੱਡੇ ਵੱਡੇ ਬੁਲਡੋਜ਼ਰ ਅਤੇ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ ਅੱਜ ਸਵੇਰੇ ਕਰੀਬ ਸੱਤ ਵਜੇ ਦਾ ਇਹ ਆਪਰੇਸ਼ਨ ਜਿਹੜਾ ਸੀ ਉਹ ਸ਼ੁਰੂ ਹੋਇਆ ਸੀ ਔਰ ਤੁਹਾਨੂੰ ਦੱਸ ਦਈਏ ਕਿ ਇਹ ਆਪਰੇਸ਼ਨ ਹੁਣ ਖਤਮ ਹੋ ਚੁੱਕਿਆ ਹੈ ਔਰ ਸਾਰੀ ਜ਼ਮੀਨਾਂ ਜਿਹੜੀਆਂ ਵੀ ਗੈਰ ਕਾਨੂੰਨੀ ਜ਼ਮੀਨਾਂ ਇਹਨਾਂ ਲੋਕਾਂ ਨੇ ਆਪਣੇ ਕਬਜ਼ੇ 'ਚ ਲਈਆਂ ਸੀ, ਉਹਨਾਂ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਹੈ। ਪੂਰੇ ਇਲਾਕੇ ਨੂੰ ਜਿਹੜਾ ਹੈ ਕਾਰਡਨ ਆਫ ਕੀਤਾ ਗਿਆ ਸੀ। ਕੋਈ ਵੀ ਆਵਾਜਾਈ, ਕਿਸੇ ਵੀ ਤਰ੍ਹਾਂ ਦੀ ਆਵਾਜਾਈ ਜਿਹੜੀ ਸੀ ਉਹ ਚਾਰੋਂ ਪਾਸੇ ਇਸ ਇਲਾਕੇ ਦੇ ਵਿੱਚ ਬੰਦ ਰੱਖੀ ਗਈ ਸੀ, ਕਿਉਂਕਿ ਸੁਰੱਖਿਆ ਕਾਰਨਾਂ ਨੂੰ ਦੇਖਦੇ ਹੋਏ ਇਹ ਸਾਰੇ ਫੈਸਲੇ ਲਏ ਗਏ ਸੀ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸਿਕੰਦਰਪੁਰ ਕੋਠੇ ਜੋ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਅੱਜ ਇੱਕ ਪ੍ਰਸ਼ਾਸਨ ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਆਓ ਦੇਖੀਏ ਇਹ ਸਾਰੀਆਂ ਤਸਵੀਰਾਂ।
ਰਿਕਾਰਡਿੰਗ ਕਰ ਲਓ, ਸ਼ਾਮੀ ਚਲਾਂਗੇ ਅਸੀਂ।
ਰਿਕਾਰਡਿੰਗ ਥੋੜੀ ਉਹਦੇ ਬਾਅਦ
ਪਤਾ क्या है, ਥੋੜਾ ਡਿਲੇ ਕਰਕੇ।
ਉਸ ਟਾਈਮ ਉਧਰ ਵੀ ਆਗੇ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰਿਕਾਰਡਿੰਗ ਕਰ ਲਓ, ਸ਼ਾਮੀ ਚਲਾਵਾਂਗੇ ਅਸੀਂ।
ਰਿਕਾਰਡਿੰਗ ਥੋੜੀ ਉਹਦੇ ਬਾਅਦ
ਪਤਾ क्या है? ਉਹ ਥੋੜਾ ਡਿਲੇ ਕਰਕੇ।
ਉਸ ਟਾਈਮ ਉਧਰ ਵੀ ਐਡਮਿਸ਼ਨ ਥੋੜੀ।
ਇਹ ਨਾਲ ਕਰਾ ਬੁੱਲੇ ਨਹੀਂ ਪੁੱਟਣਾ ਇੱਧਰ।
ਉਹ ਕਰ ਲੈ, ਮੈਂ ਉਹ ਮੈਂ ਕਿਹਾ ਕਰ ਲੈ।
पे कब्जा कर कर बैठे हैं। ये बड़ी जानकारी है इस समय आप।